ਕਿਉਂ ਨਾ ਬੱਜ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਲੱਗਾ ਬਣਾਇਆ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਧਨ ਘਾੜਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਲੈਣਾ ਚਾਹੀਦਾ ਇਹਦੀ ਗੱਲ ਕਰੋ ਸਾਡੇ ਡੈਮਾਂ ਦਾ ਪ੍ਰਬੰਧ ਸਾਡੇ ਕੋਲੇ ਚਾਹੀਦਾ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ ਚ ਵੀ ਰਹੀ ਪੰਜਾਬ ਚ ਵੀ ਰਹੀ ਉਹਦੇ ਨਾਲੇ ਮੂੰਹ ਘੁੰਗੁਨੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ ਕੀ ਕੀਤਾ ਗਾਗਨ ਆਜੋ ਭਾਈ ਜੀ ਭਾਈ ਜੀ ਕਿਉਂ ਨਾ ਬੁੱਲ ਗਏ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੁੱਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਨੂੰ ਜਾਨ ਸਾਰੀ ਚੱਲਣ ਦੋ ਲੱਗਾ ਨਹੀਂ ਆਪੋ ਆਪੋ ਧੰਨਵਾਦ ਜ਼ਕਰ ਭਾਣੇ ਦਾ ਬਹੁਤ ਬਹੁਤ ਧੰਨਵਾਦ ਆ ਬੈਠਿਆ ਅਗਲੀ ਬੇਨਤੀ ਭਾਈ ਜੀ ਬੇਨਤੀ